ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਤੇ ਕੱਲ ਬਣਾਈ ਆਪਾਂ ਨੇ ਤੂੜੀ ਤੇ ਅੱਜ ਇੱਧਰ ਪਹੁੰਚ ਗਏ ਰਾਮੂ ਜੀ ਤੂੜੀ ਲੈਣ। ਮਿਲੋ ਇੱਧਰ ਰਾਮੂ ਨੂੰ। ਹਾਂ ਜੀ ਰਾਮੂ ਜੀ,
ਸਤਿ ਸ਼੍ਰੀ ਅਕਾਲ ਜੀ।
ਬਹੁਤ ਦਿਨਾਂ ਬਾਅਦ ਆਇਆ ਤੂੰ ਵੀ ਕੈਮਰੇ ਦਾ ਹੈ।
ਬਸ। ਕਿਆ ਕਰਾਂ, ਟਾਈਮ ਨਹੀਂ ਬਈ ਲੱਗਦਾ।
ਕਹਾਂ ਲੋ ਪਹੁੰਚੇ ਕਰਾ ਤੂੰ?
ਬਸ ਤੇਰੀ ਨਗਰੀ ਮਾਲੀ ਪਰ।
ਵਾਹ, ਮੇਰੀ ਨਗਰੀ ਮਾ ਕਹਾਂ।
ਹੂੰ।
ਹੂੰ। ਹੋਰ ਫਿਰ?
ਬਾ ਬੜੀਆ।
ਡਰ ਹੀ ਲੱਗ ਰਿਹਾ ਕਰਨ ਹੈ।
ਹਾਂ।
ਹੂੰ।
ਸਾਹੀਵਾਲ ਗਏ ਆ।
ਗਿਆ ਵੀ ਲਿਆ?
ਗਿਆ ਸਾਹੀਵਾਲ।
ਸਾਹੀਵਾਲ।
ਝੋਟੀਆਂ ਡੇਢ ਡੇਢ ਲੱਖ ਕੀ।
ਅੱਛਾ।
ਹਾਂ ਹਾਂ।
तो अपना क्या क्या करा है।
ਲਾਈਵ। ਹਾਂ।
ਦੇਖੋ ਬੰਨ ਰਹੇ ਹੈ ਇੱਧਰ ਤੂੜੀ ਬਈ। ਇੱਧਰ ਪੰਜਾਬੀ ਕਿੱਦਾਂ ਵਗ ਵਗ ਹਾਂ।
ਬਾਗੋ ਬਾਗੀ ਵਧੀਆ ਵਧੀਆ।
ਤੇ ਇੱਧਰ ਮਾਰਾ ਇੱਕ ਮੀਤ ਡੌਨ ਵੀ ਹੈ, ਕਹੀਂ ਭੂਸ ਮੈਂ ਦਾਬ ਦੀ ਮੀਤ ਨੂੰ ਹੈ। ਉਹ ਦੇਖੋ ਉੱਪਰ ਹਰਿੰਦਰ ਜੀ ਫੇਰ ਰਿਹਾ ਤੰਗਲੀ ਤੋਦੇ ਤੋਦੇ ਸਵਾਰ ਗਿਆ ਹਰਿੰਦਰ। ਪੈਰਾਂ ਗਲੇ ਤੋਦੇ, ਪੈਰਾਂ ਗਲੇ।
ਪਾਣੀ ਲਿਓ।
ਇਹ ਨਿਊ ਦੱਬ ਗਿਆ ਨਾ ਤੰਗਲੀ ਗੱਲ, ਪੈਰਾਂ ਗੱਲ ਤੋਦੇ।
ਪਾਣੀ ਗੇਰ ਤੋਂ।
ਫਿਰ ਤਿੰਨੋਂ ਖੁੱਲ ਗਈ ਨਾ ਪੱਲੀਆਂ ਉੱਪਰੋਂ। ਬਸ ਦੇਖ ਫਿਰ ਉੱਪਰੋਂ ਆ ਜਾਣੀ ਨੇ ਤਿੰਨ, ਮੈਂ ਤੈਨੂੰ ਕਹਿ ਦਿੰਦਾ। ਨਹੀਂ ਪਤਾ ਕਿਆ ਪੱਲੀਆਂ ਢਿੱਲੀ ਹੋ ਜਾ ਫਿਰ ਉੱਪਰ ਜੇ ਇਹਨੂੰ ਤੋਲੇਗਾ ਨਾ ਇਬ, ਫਿਰ ਬਾਅਦ ਮੈਂ ਪੱਲੀਆਂ ਜਾਣ ਸੀ ਉੱਪਰ ਲੱਦਾਂਗੇ ਵੀ ਮੈਨੂੰ ਹੀ ਟਾਇਟ ਰਹੇਗੀ, ਨਹੀਂ ਢਿੱਲੀ ਹੋ ਜਾਂਦੀ ਉਹ ਦਬਦਾ ਤਲੇ ਨੂੰ। ਤੇ ਬਾਕੀ ਹਵਾ ਵੀ ਬੰਦ ਹੋਈ ਬਈ, ਹਵਾ ਬਹੁਤ ਚੱਲ ਰਹੀ ਸੀ ਪੱਛੋਂ, ਬਹੁਤ ਤੇਜ਼ ਤੀ ਕੱਲ ਵੀ ਤੇ ਅੱਜ ਵੀ ਦੁਪਹਿਰੇ ਬਾਅਦ ਚਲਾ। ਤੇ ਇੱਧਰ ਸੁਖਮਨ ਸਿੰਘ
ਆਪਣੇ ਕੋਕ ਲੈ ਕੇ ਆ ਗਏ।
ਠੰਡਾ ਚੱਕੀ ਫਿਰ ਰਿਹਾ ਬਈ ਸੁਖਮਨ। ਲੈ ਉਹ ਇਤਨਾ ਖਿਆਲ ਕਰਾ ਰਾਮੂ ਦਾ
ਹਾਂ।
ਹੈ, ਠੰਡਾ ਲਿਆ ਦੇਖ ਲਓ ਰਾਮੂ ਜੋਗਾ ਬਈ। ਇਹ ਦੇਖੋ ਕੋਕ ਹੈ।
ਹਾਂ।
ਲੈ ਰਾਮੂ ਦੇਖ ਲੈ ਕਿਤਨਾ ਖਿਆਲ ਕਰਾ ਤੇਰਾ।
ਹੂੰ।
ਨਮਕੀਨ ਨਹੀਂ ਲਿਆ, ਨਮਕੀਨ ਤਾਂ ਲਿਆਂਦਾ
ਬਸ ਕਦੇ ਚੱਲ ਜੂ ਐਂ ਚੱਲ ਜਾਏਗਾ।
ਹੈ। ਚਲ ਕੋਈ ਨੀ।
वहां से ले गया अपने खेतों में।
ਆਰਾਮ ਤੇ ਲੈ ਜਾਣੀ ਪੜੇਗੀ।
मैं खेतों में तो ले गया,
ਕਹਿੰਦੀ ਸਾਰੀ ਪੱਲੀਆਂ ਰੋੜੋ ਬਖੜਾਂਦਾ ਜਾ।
वो मैं खेतों में तो ले गया।
ਖੇਤਾਂ ਵਾਲਾ ਤੇ ਨਹੀਂ। ਕਿਉਂ ਗੁਰੇ?
ਇਹਨੂੰ ਪੁੱਛ ਲੈ, ਪੱਲੀਆਂ ਗਿਰਦੀ ਗਈਆਂ।
ਐ ਗੁਰੇ, ਆਰਾਮ ਤੇ ਜਾਏਗੀ ਕਹਿੰਦੇ।
बस जब रोड पर चढ़ गया फिर तो।
ਮੈਨੂੰ ਕਹਿ ਰਿਹਾ, ਮੈਨੂੰ ਕਹਿ ਰਿਹਾ।
ਨਾ ਨਾ, ਰੋਡ ਬਣੀ। ਅਰੇ ਕਹਾਂ ਟਰਾਲੀ ਲੈ ਕੇ ਆ ਗਏ। ਹਰਪ੍ਰੀਤ ਕੀ ਲੈ ਜਾਣੀ ਤੁਰੇ ਤੇ ਤੂੜੀ ਟਰਾਲੀ ਛੁੱਟ ਗਿਆ ਤਾਂ ਉਸ ਪਾਸੇ ਵਾਲੇ ਸੇ ਮੈਂ ਪਿੱਛੇ ਪਰਾਰ ਪਰਕੇ ਪਰਾਰ ਕੇ ਕੀ ਬਾਤ ਹੈ।
अच्छा। हम्म।
ਇੰਨਾ ਤਾਂ ਉਹ ਮਹਾ ਜਾ ਕੇ ਪੁਲ ਨਹੀਂ ਟੱਪੇ, ਚੌਂਕ ਤੇ ਮੁੜਦੀ ਉਹ ਪੁਲ ਪਾ ਖੜੇ ਅੱਗੇ। ਕੁਦਰਤੀ ਮੈਂ ਵੀ ਜਾਣਾ ਦਾ ਕੰਮ ਦਾ ਕੋਈ, ਉਹ ਮਹਾ
अच्छा।
ਹਾਂ, ਨਾ ਨਾ, ਮੈਨੂੰ ਕਹਿ ਰਿਹਾ, ਖਾਇਓ ਮੇਰੇ ਸਾਲਿਆਂ ਨੇ ਕਹਾ ਇਤਨਾ ਤੂੰ ਜ਼ਿੰਦਗੀ ਮਨੀ ਕੱਕਦਾ ਆ ਕੋਈ ਇਤਨਾ ਤਨਾ ਕਿ ਪੈ ਲਿਆ।
ਖੜੇ। ਕੌਣ ਕਹਿ ਰਿਹਾ?
ਪੂਰੇ ਸਾਲੇ ਦਾ ਨਾ ਟਰੈਕਟਰ।
ਗੁਰੇ ਕੇ ਸਾਲੇ ਦਾ ਕਹਾਂ ਦੇ?
ਹਾਂ, ਫੂਟ ਦੇ।
ਅੱਛਾ
हाँ, वो तो कहा उन्होंने सारी जिंदगी उन्होंने इतना कदाया होगा जितना कहा इतना कदा लिया।
मैं तो खोल दिया यो आज।
ਹੈ
आज खोल दिया महादेव तो।
ਨਾ ਨਾ, ਤੂੜੀ ਤੋਂ ਨਾ ਬਹੁਤ ਆਰਾਮ ਤੇ ਲੈ ਜਾਣੀ ਬਾਬਾ ਟਰਾਲੀ ਬਈ, ਐਸੀ ਕੰਮ ਹੋਆ। ਬਾਹਰ ਕੱਢ ਕੇ ਨਾ ਤਿੰਨ ਆ ਜਾਏਗੀ, ਤਿੰਨ ਲੈ ਦੋ ਆਵਾਂ ਤੋਂ ਬਹੁਤ ਉੱਚੀ ਹੋ ਜਾਏਗੀ। ਨਹੀਂ ਤੋਂ ਹੋਰ
ਲੈ ਠੰਡਾ ਲਿਓ ਜੀ, ਲਿਓ ਲਿਓ ਲੈ ਲਿਓ।
ਲਿਓ ਤੁਮ ਤਿੰਨਾਂ ਵਾ ਫਿਰ ਨਾ ਉੱਚੀ ਨਹੀਂ ਹੋਣੀਗੀ ਸ਼ਾਇਦ, ਦੋ ਲਾਈਨਾਂ ਵਾ ਤਾਂ ਉੱਚੀ ਬਹੁਤ ਹੋ ਜਾਏਗੀ। ਲੈ ਵੀ ਮੈਂ ਉਦਣ ਵੀਹ ਵੀਹ ਵਾਲੀ ਲਈ ਤੀ ਆਪਾਂ ਨੇ ਉਹ ਹੈ ਨੀ,
ਹਾਂ, ਦੇਸੀ ਹੈ ਨਾ, ਦੇਸੀ। ਲੈ ਬਈ।
ਵੀਹ ਪੱਚੀ ਪੱਲੀਆਂ ਸਾਰੀ ਬੰਦੀ ਹਲੀ ਹੈ।
ਅੱਛਾ।
ਟਰਾਲੀ ਜੋੜ ਲਿਆ ਉੱਥੇ ਤੇ ਉਹ ਸੁੱਖੋ ਸੰਦੀਪ ਵਾਲੀ। ਤੇ ਇੱਧਰ ਚੱਲ ਰਹੀ ਹੈ ਕੰਬਾਈਨ ਬਈ ਤਾਏ ਉਹਨੂੰ ਪਾ ਗੰਨੇ ਵਾਲਿਆਂ ਮਾ ਕਣਕ ਤੀ ਜਿਹੜੀ ਉਹ ਰਹਿ ਰਹੀ ਤੀ, ਉਹ ਵੱਢ ਰਹੇ ਆ ਅੱਜ। ਤਕਰੀਬਨ ਗੰਨੇ ਵਾਲਿਆਂ ਮਾ ਵੀ ਤਾਂ ਪੱਕੇ ਗਈਆਂ ਬਈ। ਬਾ ਇੱਕ ਦੋ ਦਿਨ ਦਾ ਕੰਮ ਹੈ, ਜੇ ਕਿਤੇ ਮਾੜਾ ਮੋਟਾ ਉਹ ਹੈਗਾ ਵੀ ਟਾਮਾ ਟਾਮਾ ਜਿਹਾ। ਤਕਰੀਬਨ ਕਣਕ ਦਾ ਤਾਂ ਸੀਜ਼ਨ ਨਿਬੜ ਲਿਆ, ਇਹ ਸੀਜ਼ਨ ਚੱਲੇਗਾ ਸੂਰਜਮੁਖੀ ਦਾ। ਉਹ ਦੇਖੋ ਸਾਹਮਣੇ ਸੂਰਜਮੁਖੀ ਖੜੀ ਹੈ। ਹਾਂ ਹਾਂ, ਉਹ ਦੇਖ ਭੇਜੇ ਟਰਾਲੀ ਲੈਣ ਅਰ ਸੱਠ ਨਹੀਂ ਲੈ ਕੇ ਗਏ, ਦੇਖ ਲੈ ਫੋਰ ਬਾਈ ਫੋਰ ਲੈ ਕੇ ਕੱਢ ਗਏ।
ਟਰੈਕਟਰ ਕਾ ਬਹੁਤ ਚਾਅ ਇਹਨੂੰ।
ਆ ਗਏ ਜਿਵੇਂ
ਹੈ ਕਿਆ?
ਮੈਂ ਤਾਂ ਆਪਣੇ ਨਾਮ ਕਪਿਲ ਨੂੰ ਲੈ ਕੇ ਆਇਆ, ਅਰਥ ਨੂੰ ਲੈ ਕੇ ਆਇਆ।
ਹਾਂ
पूछ ले।
इनके नौका कौन लग रही यार?
इनके नौका तो इनके नौका तो नहीं आ बे यार, ये तो देख गलत बात है भाई।
इनका नौका तो लग। कोई गलत नहीं है, बहुत बढ़िया। जदी सीखा भी
मुन्नू नहीं सीखना। ਉੱਪਰ ਕੌਣ ਕੌਣ ਆ? ਸੰਜੂ ਰਾਓ।
ਸਿੰਦਰ ਹੈ ਕਵਾ ਛੋਕਰਾ ਹੋਰ ਉੱਪਰ ਤਾਂ ਬਹੁਤ ਹੈ ਦੋ ਜਣੇ
ਬਹੁਤ ਠੀਕ ਹੈ, ਬਹੁਤ ਜਣੇ, ਬਹੁਤ ਜਣੇ।
ਹੋਰ ਉੱਪਰ ਕਹੀਂ
ਪੱਲੀ ਸੀ ਅੰਦਰ ਇਹ ਤੇਰੇ ਪੈਰਾਂ ਤਲੇ ਗਈ ਸਰ ਤਾਂ ਵੀ
ਹਾਂ, ਆਹ ਲੈ ਲਈ ਮੈਂ। ਬੋਲ ਕਹਾਂ ਲਾਣਾ?
ਨਹੀਂ, ਪਿੱਛੇ ਦੇ ਨਾ ਇਹਨੂੰ ਜਿਸ ਤਰ੍ਹਾਂ ਤੰਗਲੀ ਗੱਲ ਲੋਟ ਆ, ਉਸ ਤਰ੍ਹਾਂ ਮੈਂ ਜਿਸ ਤਰ੍ਹਾਂ ਬਤਾਇਆ ਇਹਨੂੰ ਪਿੱਛੇ ਦੇ ਨਾ ਤੰਗਲੀ ਗੱਲ ਠਾ ਦੇ ਬਾ। ਇੱਕ ਜਣਾ ਬਾਹਾਂ ਕੇ ਗੱਲ ਉੱਪਰ ਨੂੰ ਉੱਪਰ ਫਿਰ ਖਿੱਚੋ ਲੈ ਫਿਰ ਮੈਂ।
ਲੈ ਵੀ ਟੰਗਲੀ ਕਹਾਂ ਲਾਉਂ? ਜੱਬੀ
ਰੁਕ ਜਾ, ਓ ਰੁਕ ਜਾ, ਰੁਕ ਜਾ, ਰੁਕ ਜਾ, ਫੜਨ ਦੇ ਉਹਨੂੰ ਪਹਿਲਾਂ।
ਏ ਲੈ, ਏ ਲੈ, ਏ ਲੈ,
ਕਿੰਨਾ ਤਾਇਆ ਲੈ ਜੀ।
ਲਾ ਫਿਰ ਭਾਈ, ਉਹ ਕਰ ਲੂੰਗਾ ਮੈਂ ਕੰਮ,
ਤੌਲੀਆ ਜੋੜ ਲੈ, ਜੋੜ ਲਾ ਮੂੰਹ ਪਰ। ਤੌਲੀਆ ਜੋੜ ਲੈ ਮੂੰਹ ਪਰ।
ਕੋਈ ਚੱਕਰ ਨਹੀਂ, ਮੂੰਹ ਪਰ ਨਹੀਂ ਹੁੰਦਾ।
ਆ
ਪਿੱਛੇ ਰਹਿ ਲੈਣਾ
ਲਓ ਜੀ, ਇੱਕ ਟਰਾਲੀ ਹੋ ਗਈ ਲੋਡ ਆਪਣੀ ਤੇ ਪੱਲੀਆਂ ਐਵੇਂ ਲੱਦ ਗਈਆਂ ਬਈ ਪੰਤਾਲੀ ਤੇ ਪੰਦਰਾਂ ਪੱਲੀਆਂ ਵਿੱਚ ਡੱਬੇ ਮਾ ਖੋਲਤੀਆਂ ਆਪਾਂ ਨੇ।
ਪਿੱਛੇ ਕਾਈ ਰਹਿ ਗਈ
ਪਿੱਛੇ ਰਹਿ ਗਈ ਸਾਰੀ ਪੱਲੀਆਂ, ਪਿੱਛੇ ਚਾਲੀ ਕੁ ਪੱਲੀਆਂ ਰਹਿ ਗਈ ਹੋਗੀ, ਪੈਂਤੀ ਪੈਂਤੀ ਕੁ ਪੱਲੀਆਂ ਰਹਿ ਗਈ ਹੋਣੀ ਹੈ।
उसके पीछे ना पल्लियां देखो कहीं
ਨਹੀਂ ਉਹ ਸਿੰਦਰ, ਇਹ ਪਹਿਲਾਂ ਪੱਲੀਆਂ ਬੰਨਣ ਦੇ ਇਹਨੂੰ ਸਾਰੀ ਨੇ, ਉਸ ਤੋਂ ਬਾਅਦ ਫਿਰ ਦੇਖਾਂਗੇ ਜਿਸ ਤਰ੍ਹਾਂ ਹੋਗਾ ਹੈ।
पर ज्यादा हो जा पिछली तो मैं खोलांगी ना खाली पल्लियां
ਉਸੀ ਮੈਂ ਲੈ ਲੈਂਗੇ ਉਹ ਇਹ ਦੋ ਪੱਲੀਆਂ ਲੈ ਕੇ
ਆਓ, ਮੈਂ ਉਹੀ ਤਾਂ ਕਹਿ ਰਿਹਾ, ਉਸ ਨੂੰ ਭਰੋ ਪਹਿਲਾਂ ਦਾਦੇ, ਉਸ ਮੈਂ ਚੜ ਲਾਓ ਡੱਲਾ ਲਾਓ ਪਹਿਲਾਂ, ਜਾਲੀ ਲਾਓ ਉਸਕੀ,
फिर तर लेंगे।
ਉਸ ਨੂੰ ਭਰ ਕੇ ਨਾ ਫਿਰ ਬਾਅਦ ਵਿੱਚ ਫਿਰ ਦੇਖਾਂਗੇ ਐਡਜਸਟਮੈਂਟ ਜਿਸ ਤਰ੍ਹਾਂ ਹੋਵੇਗੀ।
ਇਹ ਵੀ ਲਾਈਨ ਤੋਂ ਲੈ ਲੈ
ਇਹ ਤਾਂ ਹੋ ਗਈ ਪੂਰੀ ਦੋ, ਚਲ ਦੋ ਤੋਂ ਲਾ ਦਿਓ,
ਨਾ ਰਹਿ ਗਈ।
दो पल्लियां लाएगा उमा खोल नहीं सुन।
ਦੋ ਪੱਲੀਆਂ ਲਾ ਕੇ ਨਾ ਉਮਾ ਖੋਲੋ।
ਬੰਦੀ ਪੱਲੀਆਂ ਖੋਲ ਲਵਾਂਗੇ, ਅਲੀ ਗੱਲ ਭਰੀ ਜਾਂਗੇ।
ਬੈਕ ਲਾਉਂ ਨੂੰ ਯਹਾਂ ਹੈ ਨਹੀਂ, ਬੈਕ ਲਾ ਦੇ ਉਰਾ, ਲਾ ਤੂੰ ਲਾ।
मैं लाऊं।
ਹਾਂ ਲਾਓ ਤਾਂ ਸਹੀ, ਜੋ ਹੁਣ ਮਰਜ਼ੀ ਲਾ ਦਿਓ। ਐ ਬਈ
तो भाई मैं तो चलानी नहीं आंदा लड्डू ट्रैक्टर।
ਹਾਂ ਉਰਾ ਤਾਂ ਖੇਤਾਂ ਮਾ ਉਰਾ ਕਹਾਂ ਭੱਜ ਜਾਗਾ ਕਹੀਂ ਹੈ।
वो यार मुझे तो डर लगा, मैंने सोची भी चल ट्रैक्टर के तो पैर बाहर आ, इसका तो पता लगा भी वो मुड़ गया यो।
ਹੂੰ ਹੂੰ
मैंने गड्डियां वाले भी जोन से ना कितना देखा।
ਗਰੀ ਪੱਲੀ ਤਾਰ ਦੇ ਉੱਪਰਲੇ ਜਾਂ ਅੱਗੇ ਕਰ ਨਹੀਂ
ਇਹ ਸਰਕ ਗਈ। ਨਾ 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 ਛੇੜਾ ਨਾ, ਛੇੜਾ ਨਾ, ਛੇੜਾ ਨਾ, ਛੇੜਾ ਨਾ ਹੈ
ਨਹੀਂ ਗਿਰਦੀ ਅਗਲੀ।
ਨਹੀਂ ਕਰਦੀ, ਛੇੜਾ ਨਾ ਇਹਨੂੰ ਹਲੀ। ਔਰ ਪੱਲੀ ਵੀ ਬੋਦੀ ਸੀ ਅਸਨੇ ਲਾਈ ਦੇ ਕਹਾਂ ਬਾਹਰ ਦਾ ਪੱਲੀ ਨਾ ਹਮੇਸ਼ਾ ਮਜ਼ਬੂਤ ਪੱਲੀ ਲਾਏ ਕਰਾਂ, ਨਵੀਂ ਜਾਨ ਵਾਲੀ ਪੁਰਾਣੀ
ਪੰਦਰਾਂ ਪੰਦਰਾਂ ਤੀਹ ਪੰਤਾਲੀ।
ਫੀਡ ਵਾਲੇ ਕੱਟਿਆਂ ਦੀ ਪੱਲੀ ਹੈ, ਬੋਦੀ ਹੈ। ਪੰਤਾਲੀ ਹੋ ਗਈ, ਉਹੀ ਸੱਠ ਪੱਲੀਆਂ ਹੋ ਗਈ ਯਾਰ ਪੂਸ ਕਿਸਮਾ
ਅੱਸੀ ਤੀਹ ਨਹੀਂ ਉਹ ਤਾਂ ਦੇਈ ਪੰਜ ਚਾਰ ਉੱਪਰ ਗੱਬਾ ਗੱਬਾ ਸੀ।
ਹੈ। ਪਹਿਲਾਂ ਯਾਰ ਉਹਨੂੰ ਭਰੋ ਤੁਮ
ਨਹੀਂ ਉਹ ਬਗ ਜਗ੍ਹਾ ਨਾ ਸੁਣਦੇ ਤੇ
ਕੌਣ ਬੱਕਾ ਕਿਆ ਕਰਾਂਗਾ। ਹਾਂ ਫਿਰ ਮਹਾ ਰਸਤੇ ਮੈਂ ਫਿਰ ਉਹ ਕਰ ਦੇਵੇ, ਫਿਰ ਰਸਤੇ ਮੈਂ ਦੁਬਾਰਾ ਫੇਰ ਲੋਡ ਕਰਿਓ ਹੈ।
ਚੱਲ ਚੱਲ ਦੇਖਾਂ ਚੱਲ। ਪਲੀਆਂ ਪਾਸੇ ਦੀ
ਉਹ ਸਿੰਦਰ ਤਲਾ ਜੋ ਬੁੱਗੇ ਤੁਮ ਹੋ ਗਈ, ਹੋ ਗਈ ਪੂਰੀ ਹੈ। ਤਲਾ ਜੋ ਪਹਿਲਾਂ ਉਹਨੂੰ ਭਰੋ,
ਆਹੋ
ਸਹੀ ਮਾਰ ਦੇ ਬਸ ਉੱਪਰ।
ਨਹੀਂ ਥੋੜੀ ਦੇਰ में ਦੇਖ ਲੈਂਗੇ।
ਮੰਨ ਜੇ ਪਾਣੀ ਪੜੀ ਇਸ ਪੈ ਦੇਂਗੇ ਹੋਰ।
ਬਾਅਦ ਮੈਂ ਦੇਖ ਕੇ ਪਾ ਲੈਂਗੇ ਇਸ ਪਾ ਰੱਸੇ ਰੁੱਸੇ ਬਾਅਦ ਮੈਂ ਪਾਵਾਂਗੇ ਇਕੱਠੀ ਹੋ। ਪਹਿਲਾਂ ਤਾਂ ਉਹਨੂੰ
ਚੱਲ ਬਈ
ਚਲੋ
ਉਸਮੇ ਖੋਲੋ ਡੱਬਾ,
ਮੈਂ ਲਿਓ ਲੈ ਪਕੜੀ ਦੱਦੇ
ਉਸਮਾ ਖੋਲ ਲਓ ਪੱਲੀਆਂ ਗਏ।
ਉਹਨੂੰ ਠੋਕਾ ਭਰੋ ਪਹਿਲਾਂ।
ਪੱਲੇ ਮੈਂ
ਬੈਕ ਬੈਕ ਲਾ ਉਹਨੂੰ
ਨੇ ਪੱਲੀਆਂ ਠਾ ਦੇ ਦੇ ਵਾਏ ਯਾਰ ਆਂਗੇ।
ਉਰੀ ਯਹਾਂ ਉਰੇ ਲਾ ਦੇਣਾ ਇੱਧਰ। ਉਹ ਨਿਊ ਲੈ ਜਾ ਪਰਾਂ ਨੂੰ, ਉਰੀ ਲਾ ਦੇ ਸਿੱਧਾ ਬੈਗ। ਕੱਟ ਦੇ ਕਿੱਧਰ ਨੂੰ ਰਿਹਾ। ਆਰਾਮ ਤੇ ਆਰਾਮ ਤੇ ਆਰਾਮ ਤੇ ਆਰਾਮ ਤੇ। ਟਾਇਰ ਫਸੇਗਾ। ਗੁੱਡੀ ਟੁੱਟ ਜਾਏਗੀ, ਗੁੱਡੀ ਗੁੱਡੀ ਟੁੱਟ ਜਾਏਗੀ। ਓ ਨਿਊ ਲਾ ਨਾ, ਥੋੜਾ ਥੋੜਾ ਕੱਟੇ ਉਰਾਂ ਲੈ, ਥੋੜਾ ਜ਼ਿਆਦਾ ਨਾ ਕੱਟਾ,
ਜਾਣ ਦੇ ਬੈਕ।
ਬਸ ਥੋੜਾ ਕੱਟੇ, ਥੋੜਾ ਜਿਹਾ ਪਰਾਂ ਨੂੰ ਜਾਣ ਦੇ, ਜ਼ਿਆਦਾ ਨਾ ਕੱਟਾ, ਜ਼ਿਆਦਾ ਨਾ ਕੱਟਾ।
ਬਸ ਚਾ ਪੱਲੀ ਤੋਂ ਪਰਾਂ ਨੂੰ ਹੋ ਜਾਏਗੀ। ਬਸ ਠੀਕ ਹੈ, ਹੋਰ ਪਿੱਛੇ ਕਹਾਂ ਲੈ ਜਾਏਂਗੇ?
ਮੀਤ ਓਏ ਤੂੰ ਆ ਜਾ ਭਾਈ।
ਲਓ ਜੀ, ਚਾਹ ਆ ਗਈ ਬਈ। ਸੁਖਮਨ ਕੀ ਗੌਰ ਪੂਰੀ ਹੈ, ਦੇਖ ਲਓ ਸਾਰੀ।
ਹਾਂ ਹਾਂ
ਕਦੀ ਪਾਣੀ ਲਿਆ, ਕਦੀ ਠੰਡਾ ਲਿਆ, ਕਦੀ ਚਾਹ ਲਿਆ।
ਦੋਏ ਪੱਲੇ ਯਾਰ ਦੋਏ ਸਾਈਡਾਂ ਮਾਣ
ਇੱਥੇ ਅਮਰੀਕਾ ਵੇ ਸਾਡਾ ਤਾਰ ਬਈ।
ਇਹ ਦੇਖ ਲੈ, ਚਾਹ ਲਿਆ ਹੈ।
ਅਸੀਂ ਅੱਗ ਲੈ ਜਾ
ਗੌਰ ਮਾ ਨਹੀਂ ਕਮੀ ਦੇਖ ਸਾਰੀ। ਕੀ ਸੁਖਮਨ,
ਉਹ ਵੀ ਕਰਦਾ ਨਾ ਡਾਵਾ ਚਾਹ ਹੀ ਕਿ ਮੈਂ ਕਹੂੰ।
ਇਹ ਵਿਆਹ ਮਾ दूध लेके ਜਾ ਨਾ ਡਰਮੀ ਹੈ,
ਹਾਂਜੀ
ਖਾਲੀ ਨਹੀਂ ਭੇਜਦੇ, ਮੋੜਦੇ ਨਹੀਂ।
हाँ ये तो है।
ਇਹ ਹਮ ਟਰਾਲੀ ਲੈ ਕੇ ਜਾਵਾਂਗੇ, ਤੁਮ ਕਿਆ ਪਾ ਕੇ ਭੇਜਾਂਗੇ ਪਰਾਂ ਦੇ।
ट्राली में हम इमा रस्से पाएगा भेज देंगे जी फिर।
ਹਾਂ ਲੈ, ਉਹਦੇ ਬਾਅਦ ਨਹੀਂ ਰੱਸੇ ਪਾ ਕੇ ਭੇਜ ਦੇਗਾ।
नहीं कोई बात नहीं,
ਕੀ ਸੁਖਮਨ,
खाद तो पड़ा पापा, एक ट्रली खाद की भेज देंगे।
जेसीबी वाला देखना पड़ गया पूरी रात में
खड़े आई ट्रली में क्या
वो फिर सवेरे आ जाएगी।
ਦੇਖ ਟੇਬਲ, ਟੇਬਲ ਦੇਖ, ਟੇਬਲ ਨਵਾਂ ਟੇਬਲ ਥਾਰੇ ਵਾਸਤੇ।
ओ खाती छोड़ देंगे।
हम्म ऐसे पर तो बैठी हो नहीं कभी भी।
ਹਾਂ, ਬਤਾ ਦੇ ਆ ਬੈਠੇ ਹੋ ਕਹੀਂ ਖੇਤ ਮੈਂ ਇਸ ਤਰ੍ਹਾਂ ਹੈਂ ਫੇਰ।
ना बैठे नहीं जी खेत में क्या कहीं भी नहीं बैठे ऐसे ऐसे मन तो पहले फिर ही बैठे आज
ਯਾਰ ਲੰਬਾ ਟੇਬਲ ਹੈ, ਦੇਖ ਲੈ, ਚੌੜਾ ਦੋ ਢਾਈ ਫੁੱਟ ਚੌੜਾ ਦੇਖ ਲੈ ਯਾਰ, ਲੰਬਾ ਯਾਰ ਉਹ ਵੀ ਜਾਲੀਦਾਰ ਹੈ ਵੀ ਹਵਾ ਵੀ ਲਗਾ ਤਲੇ ਤੇ।
लंबा जी वो भाई। हाँ जी हाँ
नहीं भला क्या बंदे हैं मैं।
पता है चाह
चको भी चको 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 भाई चको आजो चको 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 लो चको भाई चको सुकरम
ਕੈ ਜਣੇ? ਅੱਠ ਅੱਠ ਜਣੇ ਤਾਂ ਦੋ ਚਾਰ ਛੇ ਅੱਠ ਤਾਂ ਹੈ ਨੇ। ਪਾਣੀ ਪਿਲਾ ਯਾਰ ਮੈਨੂੰ ਤਾਂ ਪਹਿਲਾਂ ਪਾਣੀ ਪੀਣਾ।
दे दे दी भाई पानी का गिलास है
ਦੇ ਸੁਰਿੰਦਰ ਪਾਣੀ ਬਾਈ।
है नहीं
ਖਤਮ ਵੀ ਹੋ ਗਿਆ। ਪਾਣੀ ਪਾਣੀ ਮਾਰ ਜਾ ਦੇਂਗੇ ਸੁੱਖੂ ਤੈਨੂੰ।
साला तो दारू के नौ के दौर पानी पी दे
कहीं में रहना मौका ना ले ले गिलास पानी का पी ले।
ਆਓ ਮੈਂ ਤੇ ਲਿਆ ਰੇਜਰ ਮਾ ਤੇ ਹੈ।
चाह ले ले। ਸਾਨੂੰ ਸਾਨੂੰ
ਖਾ ਲੈ ਮੱਛਰਾਂ ਨੇ। ਉਡਮੋਸ ਲਗਾਓ, ਮੱਛਰ ਭਗਾਓ। ਮੱਛਰ ਬਹੁਤ ਹੈ ਭਾਈ, ਖਾ ਲੈ ਮੱਛਰਾਂ ਨੇ।
हम्म हम्म
ਰੰਮੂ,
हम्म
ਮੱਛਰ ਬਹੁਤ ਹੈ। ਹੂੰ ਲੈ
हम्म हम्म
ਢੱਕਣ ਖੋਲ।
हम्म
ਹੋਰ ਗੱਲ ਲਾ ਲਿਓ ਮੂੰਹ ਨੂੰ, ਖਾ ਲੈ ਮੱਛਰ ਨੇ ਤਾਂ ਆਪਾਂ ਵੀ ਲਾਈਏ।
ना एक साइड पूरी कर ली है,
क्या हो गया है?
पड़ेगी ना फिर देखेंगे। ट्रैक्टर से खींचेंगे।
क्या चीज?
रस्से मड़ा टूटे रहा पर टूटे नहीं है इतना, मड़ा एक दस ही टूट रही से।
हाँ कहाँ दे?
कहाँ नहीं जनता है, बहुत मजबूत हो रहा कहीं जनता है तो वहाँ भी मोटी टेर दिया वो ट्रैक्टर ने स्लिप कर कर करना ये जंदी कहीं भी है टूटती नहीं लिया
हम्म ਨਹੀਂ ਨਹੀਂ ਤਾਂ ਟੁੱਟਦਾ ਓ। ਹੂੰ ਤਾਂ ਟੁੱਟਦਾ ਹੈ, ਐਡਾ ਤਾਂ ਖਚਾਓ ਵੀ ਨਹੀਂ ਪੈਣਾ।
ना ना इतना कहाँ बनना।
ਪੱਲੀਆਂ ਮਾ ਨਹੀਂ ਬਹੁਤਾ ਜ਼ਿਆਦਾ ਕਸਾਓ ਪਏ ਕਰਦਾ, ਉਹ ਕਰੇ ਕਰਦੇ। ਇਵੇਂ ਤਾਂ ਐਂ ਵੀ ਚੱਲ ਬੰਦਾ ਖਿੱਚ ਕੇ ਜ਼ੋਰ ਵੀ ਮਾਰ ਦੇ ਨਾ, ਜਦ ਵੀ ਨਹੀਂ ਹਿੱਲਦੀ ਪੱਲੀਆਂ, ਜੇ ਨਹੀਂ ਝੁੱਟੇ ਮਾਰ ਕੇ ਟਾਈਟ ਕਰਦੇ ਨਾ। ਲਓ ਜੀ, ਦੋ ਟਰਾਲੇ ਹੋ ਗਏ ਲੋਡ, ਇਹ ਵੀ ਕਰਤੇ ਲੋਡ ਬਈ। ਇਸਮਾ ਆਪਾਂ ਨੇ ਬਿੱਡ ਬਿੱਡ ਭਰਤਿਆ ਖੁੱਲਾ। ਇਸਮਾ ਆ ਗਈ ਹੁਣੀ ਪੱਲੀਆਂ ਤਕਰੀਬਨ ਤੀਹ ਪੈਂਤੀ ਪੱਲੀਆਂ ਬਈ ਖੁੱਲੀ, ਬਾਕੀ ਉੱਪਰ ਆਪਾਂ ਨੇ ਪੱਲੀਆਂ ਲਾ ਦੇਣੀ। ਸੁਖਮਨ ਸਿੰਘ ਇੱਕ ਟਰਾਲੀ ਪਾ ਤਾਂ ਪਾਤੇ ਰੱਸੇ ਰੁੱਸੇ ਬਈ, ਐਨ ਟਾਈਟ ਕਰਤੇ ਪੂਰੇ। ਦੋ ਲੰਬੇ ਲੋਟ ਪਾਤੇ, ਬਾਕੀ ਚਾਰ ਪੇਟੀ ਲੋਟ ਪਾਤੇ। ਆ ਜਾ ਬਈ ਗੁਰੇ। ਆਰਾਮ ਤੇ ਚਲੇ ਨਾਲੇ ਦੇਖ ਕੇ ਡਹਿ ਗਿਆ ਮੈਂ। ਲਓ ਜੀ, ਚੱਲਦੇ ਆਂ ਜੀ ਹੁਣ ਆਪਾਂ। ਟਾਈਮ ਵੀ ਬਈ ਗਿਆਰਾਂ ਵੱਜ ਗਏ, ਗਿਆਰਾਂ ਵੱਜ ਗਏ
हाँ जी हाँ बच गई जी।
ਨਹੀਂ ਵਜੇ ਦੇਖ ਲਿਆ ਹਲੀ। ਚੱਲ ਡਹਿ ਗਿਆ ਮੈਂ ਦੇਖ ਕੇ ਆਰਾਮ ਤੇ। ਪੱਲੀਆਂ ਹਿੱਲਾਂ ਬਹੁਤ ਐ। ਸੁੱਖੂ ਉਹ ਬੋਤਲ ਜੀ ਕੱਢ ਲੈ ਮੈਂ ਤੇ ਦੂਈ। ਆ ਨੇ ਤਾਰ ਗਿਆ ਰਾਮੂ ਦੀ ਤੂੜੀ ਬਾਈ, ਰਾਤੋਂ ਰਾਤ ਪਹੁੰਚ ਜਾਂਗੇ ਆਪਾਂ ਇੰਦੌਰ। ਹੈ ਪੰਜਾਬੀ,
हाँ जी हाँ जी
ਰਾਤੋਂ ਰਾਤ ਮਾ ਪਹੁੰਚ ਜਾਂਗੇ ਇੰਦੌਰ। ਹੈ
हाँ जी पहुंच गए पहुंच गए।
ਲਓ ਜੀ, ਆਪਾਂ ਬੜੇ ਰੋਡ ਤੇ ਮੁੜਲੇ ਰਾਮੂ ਦੇ ਪਿੰਡ ਕਿੰਨੀ ਨੂੰ। ਇਹ ਉਹ ਆ ਗਿਆ ਪਹਿਲਾ ਗੋਂ ਦੰਦਰੋਲੋਂ। ਗੁੱਗਾ ਮਾੜੀ ਆ ਬਾਈ, ਮੰਦਰ ਨਹੀਂ ਗੁੱਗਾ ਮਾੜੀ। ਉਰੇ ਦੇ ਰਾਮੂ ਨੇ ਭਰਿਆ ਬੋਤਲ ਮਾ ਪਾਣੀ ਠੰਡਾ ਕੂਲਰ ਮਾ ਦੇ। ਮਾੜੀ ਕਰੋ ਦਰਸ਼ਨ। ਦੇਖੋ
ਮੈਂ ਬੈਕ ਜਾਣ ਦੇ
ਲਓ ਜੀ, ਇਹ ਇੱਧਰ ਮੰਦਰ ਹੈ ਰਾਮੂ ਕੇ ਗਾਉਂ ਕਾ, ਗਾਉਂ ਕੇ ਵਿਚਾਲੇ ਦੇਵੀ ਦਾ ਮੰਦਰ ਹੈ ਬਾਈ। ਤਾਂ ਇੱਧਰ ਸਾਹਮਣੇ ਲੱਗ ਗਿਆ ਟਿੱਬਾ, ਸਾਹਮਣੇ ਪਹਾੜ ਹੈ ਦੇਖੋ। ਇਹ ਰਾਤ ਨੂੰ ਦਿਖਣੇਗਾ ਨਹੀਂ ਬਾਈ। ਤਕਰੀਬਨ ਉਰੇ ਤੇ ਇੱਕ ਕਿਲੋਮੀਟਰ ਚੱਲ ਕੇ ਪਹਾੜ ਹੀ ਪਹਾੜ ਹੈ ਬਸ, ਸਿਰਫ ਇੱਕ ਕਿਲੋਮੀਟਰ ਚੱਲਣਾ ਆਪਾਂ ਨੇ ਤਾਂ ਅੱਗੇ ਪਹਾੜ। ਹਾਂ
ਬੈਕ ਜਾਣ ਦੇ ਗੇਟ ਮਾ।
ਹਾਂ ਕਹਾਂ? ਅੱਛਾ,
ਹੋਰ ਹਾਂ ਬੈਕ
ਗੇਟ ਮਾ ਕਿਸ ਤਰ੍ਹਾਂ ਬਹਿ ਕਿਸ ਤਰ੍ਹਾਂ?
ਬਣੀ ਜਾਣ ਦੇ ਬੈਕ ਅੰਦਰ ਬਾੜ ਦੇ, ਵੜ ਜਾਏਗੀ ਬੜੀ ਹੈ ਟਰੱਲੀ ਤੇ ਮੈਂ ਹੈ।
हाँ, अंदर कहाँ बढ़ जाएगी, अंदर कहाँ बढ़ जाएगी ना, यो नहीं बढ़ने की, यो नहीं बढ़ने की।
नहीं बढ़ तो अभी जाएगी पर बढ़ का करा क्या फिर भी खाए होंगे।
ले चल, नहीं ले देख ले चल। आय हाय, ये बढ़ जाएगी कि नहीं, अंदरों बाड़ देगा बैग। वाह जी वाह, ਠੀਕ ਠਾਕ ਸਿਰੇ ਲੱਗ ਗਏ, ਬਰਾਨੀ ਨਹੀਂ ਪਈ ਕੋਈ।
हाँ जी
हाँ जी हाँ जी, क्या यार, नहीं अंदर तो नहीं बढ़ने की,
क्या कहते हो? जो नहीं बढ़ने फिर अपना पीछे कर ਤੁਰ लेगा अपना
अं, अंदर बढ़ने की नहीं,
अंदर का बढ़नी है।
ਮੈਂ ਇਹਨੂੰ ਪਿੱਛੇ ਕਰ ਨੋ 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 ਠੀਕ ਹੈ, ਪਿੱਛੇ ਕਰ ਲਿਆ ਮੈਂ।
अंदर कहाँ बढ़ जाएगी।
ਪਿੱਛੇ ਵੀ ਜ਼ਿਆਦਾ ਨਾ ਕਰੀਏ ਤੈਨੂੰ।
ਪਿੱਛੇ ਕਿਹ ਨੂੰ ਕਰਾ ਹੋਰ?
ਯਹਾਂ ਯਹਾਂ ਠੀਕ ਆ, ਜੋ ਵੀ ਬੱਤਿਆਂ ਕੇ
ਪਿੱਛੇ ਕਿਉਂ ਕਰਾ?
ਪਰਲੇ ਸਾਈਡ ਕੀ ਪੱਲੀਆਂ ਉਤਰ ਜਾਏਗੀ।
ਧਰਨਾ ਮੈਨੂੰ ਇਹ ਖੁੱਲਾਗਾ।
ਨਹੀਂ, ਪਿੱਛੇ ਨੂੰ ਤਰੀ ਜਾਂਗੇ ਬਸ, ਡਾਲੇ ਪਰ ਨੂੰ ਫੜਾਈ ਜਾਂਗੇ।
ਆਹੋ, ਯਹਾਂ ਨੂੰ
ਹੈ ਬਈ।
ਯਾਰ ਬਾਕੀ ਦੂਰਾਂ ਨੂੰ ਕੱਢ ਹੀ ਜਾਂਗੇ।
ਪੱਲੀਆਂ ਨਹੀਂ ਮੁੜਨਾ ਵੀ ਤੈਨੂੰ ਲੈ ਕੇ ਬਸ।
ਉਰਾ ਪਿੱਛੇ ਨੂੰ ਹੈ ਨਾ, ਪਿੱਛੇ ਨੂੰ ਪਕੜਾਈ ਜਾ ਡਾਲੇ ਪਰ ਨੂੰ ਇਹ ਪੱਲੀਆਂ ਬਸ, ਲੋੜ ਨਹੀਂ ਹੈ ਪਿੱਛੇ ਕਰਨੇ ਕੀ।
ਆ ਜਾਓ ਅੱਛਾ ਫਿਰ ਆ ਜਾਓ ਫਿਰ।
ਚੱਲ ਚੱਲ ਭਾਈ, ਉਤਰ ਜਾਂਗੇ, ਜਾਓ ਜਾਓ।
ਲਓ ਜੀ,
कहूँ तो ठा दूं मैं।
ਕਰਤਾ ਕੰਮ ਸ਼ੁਰੂ।
एक बंदा और आ जांदा ऊपर।
ਇੱਕ ਜਣਾ ਚੜਾ ਲੈ ਫਿਰ ਉੱਪਰ ਹੋਰ।
ਚੱਲ
ਹੈ ਬਈ,
ਕਪਿਲ।
ਚੜ ਜਾਓ, ਇੱਕ ਜਣਾ ਉੱਪਰ ਚੜ ਜਾਓ।
ਅੰਦਰ ਚੱਲ ਕਪਲ, ਅੰਦਰ ਜਾਓ ਤਾਂ ਸਿਲੰਡਰ ਮਿੱਤੂ ਅੰਦਰ ਯਾਰ ਕਾ। ਹਾਂ, ਉਹ ਗੱਲ ਥਣਾ ਦੇ ਉਹਨੂੰ ਖੋਲੋ, ਦਿੱਕਤ ਨਹੀਂ ਬੰਦੀ ਦੀ। ਜਾ ਬਈ।
ਬਹੁਤ ਦਿੱਕਤ ਪੜਾ ਗਈ, ਉੱਚੀ ਬਹੁਤ ਆ ਪੱਲੀ ਦਾਦੇ।
ਲਾਓ ਫਿਰ।
ਚਲ ਆ ਲਿਓ, ਆਣ ਦੇ ਤਾਂ, ਆਣ ਦੇ ਤਾਂ, ਆਣ ਦੇ, ਆਣ ਦੇ, ਛੋੜ ਦੇ।
ਐਸਤਾ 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 ਐਸਤਾ। ਇਹ ਵੀ ਇਹੀ ਠਾ, ਇਹ ਗੱਬੇ ਵਾਲੀ
ਮਿੱਤੂ ਮਿੱਤੂ
ਇਹ ਉਠਾ ਕੇ ਫਿਰ ਨੀਚੇ ਹੀ ਹੋ ਜਾਏਗੀ ਨੇ, ਉੱਪਰ ਤੇ ਉਚਾਈ ਘਟ ਜਾਏਗੀ।
ਜਾਓ ਜਾਓ ਜਾਓ।
ਇਹਨੂੰ ਲੈ ਜਾ ਫਿਰ ਇਸ ਗਣੇ ਨੂੰ ਕੁਛ ਨਹੀਂ।
ਲਜੰਦਰ ਇੱਕ ਇੱਕ ਪੱਲੀ ਲੈ ਜਾਓ ਆਪਣੀ।
ਚੱਲਣ ਦੇ, ਚੱਲਣ ਦੇ।
ਮੈਂ ਤਾਂ ਹੋ ਗਿਆ ਬਬ ਤਾਂ ਤੇਰੀ ਜਦੋਂ ਮੈਂ ਮੈਂ ਤਾਂ ਖੁੱਲ ਖੁੱਲਦੀ ਨਹੀਂ।
ਹਾਂਜੀ ਆਣ ਦਿਓ,
ਛੋੜ ਦੇ,
ਛੋੜ ਦੇ ਤਾਂ
ਛੋੜ ਦੂੰ।
ਛੋੜ ਦੇ।
ਜਾ।
ਇਹ ਤਾਂ ਮੁੰਡਿਆਂ ਵੀ ਧਰ ਲਈ।
ਉੱਪਰ ਦੇ ਕਰਕੇ ਮਾਰੂ ਛਾਲ।
ਹਾਂ, ਦੇਖ ਲੈ,
ਐ ਲੋੜ ਤੇ ਕੋਈ ਨਹੀਂ ਛਾਲਾਂ ਮਾਰ ਮਾਰ ਕੇ।
ਯਾਰ ਮੇਰੀ ਚ ਆਉਂਗੇ।
ਇਵਨ ਪੱਲੀ ਵਿਛਾਣੇ ਦੇ ਸਿਵਾਏ ਨੇ ਕੰਮ ਕਰੇ ਕੁਛ ਵੀ ਹੈ ਕਿਆ ਠਵਾਣੇ ਦੇ ਸਿਵਾਏ ਮੋਹਨ
ਇਹ ਬਹੁਤ ਚਾਲੂ ਟੂਮ ਆ।
ਲੈ ਬਈ।
ਰਾਮੂ ਕਹਾਂ ਲੰਘ ਗਿਆ?
ਪਰਾਂ ਨੂੰ ਗਿਆ।
ਨਹੀਂ ਤੋੜਿਆ ਤੇ ਮਿਸਤਰੀ ਤੋੜ ਦੇ।
ਘਰਾਂ ਕਿਆ ਲੈਣ ਗਿਆ ਵਾ? ਲਓ ਜੀ, ਪੱਲੀਆਂ ਸਾਰੀਆਂ ਉਤਰ ਗਈਆਂ ਬਈ, ਜਿਹੜੀ ਬੰਦ ਕਰ ਰੱਖੀ ਹੋਈ ਤੇ ਉੱਪਰ, ਤੇ ਬਾਕੀ ਖੁੱਲੀ ਭਰੀ ਵੀ ਦੀ
ਮੰਜਾ ਲੈ ਰਹੇ ਹੋ, ਮੰਜਾ ਹੈ, ਮੰਜਾ ਲੈ ਰਹੇ ਹੋ।
ਡੱਬਾ ਤੇ ਜਾਲੀ ਸਾਰੀ
ਚਲੋ।
ਅਰੇ ਯਾਰ, ਚਲੋ ਹੀ ਮਾਰ।
ਇਹ ਖੁੱਲੀ ਲਗੇ ਤਾਰਨ। ਕਿਆ ਬੋਲ ਰਿਹਾ ਆਇਓ?
दुई आदमी यार मैं पल्ली खोलता, पांच आदमी पल्ली ढोई रहे।
ਹੈਂ, ਉਹ ਕਹਿ ਫਿਰ ਕਹਿ ਲਗਾ ਖੋਲਣੇ ਮਾ?
मैं कह रहा पांच आदमी पल्ली ढोने में लग रहे का गाड़ी खोलने पर तो कहा
ਆਹੋ,
कोई नहीं यार, सांस नहीं मिलती, तुम बताओ तो हुआ।
ਤੇ ਖੋਲਣੇ ਪਾ ਦੋ ਥੋੜੇ।
ਅੱਗੇ ਤੇ ਬੰਦ ਕਰਕੇ ਉੱਪਰ ਤੇ ਲੈਂਟਰ ਤੋੜ ਦਿਓ।
सांस लेगा नहीं काम चले करता इसमें।
वो देख रहे सिर्फ चढ़ गया कि
इसमें तो झल्ला बोला पड़ के ना, अब बस अंदर बड़े रहा बंदा, फिर चला काम।
अच्छा।
हाँ।
हमें ना पता तो यार।
बाबा जी लग गया ना पता तेनू, बढ़ जा बस।
पता है।
देख ले, सुनमसान हो रही भाई, रात के दो बज गए, तड़का होने वाला।
ਟਰਾਲੀ ਖੜੀ।
ਤੜਕਾ ਗਿਆ ਹੋ ਸਮਝ ਹੈ।
ਟਰਾਲੀ ਵਾਲੀ ਖੜੀ।
ਟਰਾਲੀ ਹਲੀ ਇੱਕ ਹੋਰ ਖੜੀ ਆ, ਉਹ ਦੇਖੋ ਅੱਗੇ ਆਪਣੀ।
ਖੰਡਾ ਕੇ ਖੜੀ ਯਾਰ।
ਇਹ ਤਾਂ ਇੱਕੇ ਨਹੀਂ ਉਤਰੀ ਨੂੰ ਬਈ ਆਪਣੇ ਵਾਲੀ, ਉਹ ਦੇਖੋ ਇੱਕ ਉਹ ਖੜੀ ਲੱਦੀ ਵੀ। ਇਹ ਤਾਂ ਦਿਨ ਚੜ ਲੇਗਾ ਇਹਨੂੰ ਦੇਖੇ ਤਾਂ।
ਕਿਸੇ
ਤਿੰਨ ਵਜੇ ਦੇ ਪਹਿਲਾਂ ਤਾਂ, ਤਿੰਨ ਵਜੇ ਦੇ ਤੋਂ ਬਾਅਦੋਂ ਬਾਅਦ ਇਹ ਨਹੀਂ ਬੜਾਗੀ ਇਹਨੂੰ ਪਾ ਦੇਖੇ ਤੁਹਾਨੂੰ ਦਿਖਾਊਂਗਾ ਤੁਹਾਨੂੰ। ਡੇਢ ਘੰਟੇ ਤੋਂ ਨਹੀਂ ਖਾਲੀ ਹੁੰਦੀ ਇਹਨੂੰ ਪਾ ਹੈਂ। ਦੋ ਵੱਜ ਗਏ, ਸਾਢੇ ਤਿੰਨ ਵਜੇ ਤੱਕ ਖਾਲੀ ਹੋ ਗਈ ਉਹ। ਸਾਢੇ ਤਿੰਨ ਦਿਨ ਚੜ ਲੈਣਾ ਇਹਨੂੰ ਹੈ ਵੀ ਦਿਨ ਚੜ ਲੈਣਾ।
ਮੈਨੂੰ ਲਗਾ ਸਵੇਰੇ ਅੱਠ ਵਜੇ ਵੱਜਾਂਗੇ।
ਆ।
ਸਵੇਰੇ ਅੱਠ ਵਜੇ ਮੈਂ ਕਹਿ ਦੇਣਾ ਚਲੋ ਕੰਮ ਪਰ।
ਕੰਮ ਪਰ। ਵਾਹ ਬਈ ਵਾਹ ਮੀਤ, ਲਾ ਦਿਆ ਛੱਤ ਨੂੰ ਭੂਸ, ਲਾ ਦਿਆ ਮਾਂ ਛੱਤ ਨੂੰ। ਕਿਹੜਾ ਰਿਹਾ ਬਾਈ ਹੋਈ ਹੈ। ਦੋ ਦਿਨ ਜਾਣ ਸੀ ਮਿਹਨਤ ਕਰ ਲੇਗਾ, ਪੂਰੇ ਸਾਲ ਨਜ਼ਾਰੇ ਲਏਗਾ ਹੈ। ਦੋ दो दिन की खिचड़ है, दो दिन की बात।
दो तीन साल की रेसी।
मैं कह रहा पूरा साल नजारे लेगा, साल का कोटा तो देख ले है। ਝਾਕਣੇ की ਲੋੜ नहीं कहीं ਪਰਾਲੀ ਉੜੀ ਕहीं ਕਾਸੀ ਉੜੀ ਹੈ।
ठीक है जी।
ਕਿਸ ਤੇ?
तुम्हारा साथी।
ਗਰਾਲੇ ਕਰਨੇ ਤੇ
ਨਾ ਨਾ।
ਉਹ ਤਾਂ ਤੁਸੀਂ ਤਾਂ ਗਰਾਲੇ ਹੀ ਕਰੋਗੇ।
ਲਓ ਜੀ, ਹੋ ਗਈ ਟਰਾਲੀ ਖਾਲੀ ਆਪਣੀ। ਲੰਨੇ ਵਾਹਿਗੁਰੂ ਦਾ ਨਾਮ ਹੁਣ ਪਾਨੇ ਚੱਲੇ ਹੁਣ ਆਪਾਂ ਘਰ ਨੂੰ ਬਈ, ਤਿੰਨ ਵੱਜ ਗਏ।
ਗੱਡੀ ਤੋਂ ਵਿੱਚ ਗਿਆ ਵਾਂ।
ਹਾਂ।
ਥੋੜੀ ਚਾਹ ਹੋ ਜਾਵੇ।
ਨਾ ਯਾਰ, ਇਹ ਨਹੀਂ।
ਥੋੜੀ ਜੀ।
ਬਸ ਚਾਹ ਨੂੰ ਘੰਟਾ ਲੱਗ ਲੇਗਾ।